Voice of Punjab 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ ਤੇ ਮੈਂ ਖੜਾ ਸ਼ੰਭੂ ਬਾਰਡਰ ਦੇ ਉੱਤੇ। ਸ਼ੰਭੂ ਬਾਰਡਰ ਦੀ ਇੱਕ ਤੁਹਾਨੂੰ ਤਸਵੀਰ ਦਿਖਾਣਾ ਚਾਹਨਾ, ਇਹ ਦਵਾਈਆਂ, ਇਹ Thar. ਪਰ ਇਸ ਤਸਵੀਰ ਵਿੱਚ ਇੱਕ ਬਦਲਾਵ ਆਇਆ। ਉਹ ਕੀ ਬਦਲਾਵ ਆਇਆ? ਉਹ ਐਡਾ ਵੱਡਾ ਬਦਲਾਵ ਹੈ ਕਿ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਇਹ ਹੈ ਬਾਈ ਨਵਦੀਪ ਸਿੰਘ, ਜਿਸ ਨੂੰ ਤੁਸੀਂ ਇਸ ਤੋਂ ਪਹਿਲਾਂ ਸ਼ਾਇਦ ਦਸਤਾਰ 'ਚ ਘੱਟ ਦੇਖਿਆ ਹੋਵੇਗਾ। ਇਹ ਹੈ ਹਿਨਾ ਭੈਣ। ਇਸ ਦਾ ਨਾਮ ਅੱਜ ਤੋਂ ਹਿਨਾ ਕੌਰ ਖਾਲਸਾ ਹੋ ਚੁੱਕਿਆ ਹੈ। ਕਿਉਂ ਹੋਇਆ, ਅਸੀਂ ਇਸ ਨਾਲ ਗੱਲਬਾਤ ਕਰਦੇ ਹਾਂ ਇਹਨਾਂ ਨਾਲ। ਸਭ ਤੋਂ ਪਹਿਲਾਂ ਅਸੀਂ ਆਪਣੀ ਭੈਣ ਨਾਲ ਗੱਲ ਕਰਦੇ ਹਾਂ। ਭੈਣ ਜੀ, ਸਭ ਤੋਂ ਪਹਿਲਾਂ ਦੱਸੋ, ਤੁਸੀਂ ਹਿੰਦੂ ਪਰਿਵਾਰ ਤੋਂ, ਤੁਸੀਂ ਅੰਮ੍ਰਿਤਪਾਨ ਕਰ ਲਿਆ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ, ਇੱਥੇ ਆ ਕੇ ਬਦਲਾਵ ਆਇਆ, ਕਿਸ ਤਰ੍ਹਾਂ ਆਇਆ?
ਪਹਿਲਾਂ ਤਾਂ ਮੈਂ ਫਤਿਹ ਬੁਲਾਉਂਗੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਦਾਂ ਵੀਰ ਜੀ, ਆਪਾਂ ਪਹਿਲਾਂ ਸੋਚਿਆ ਨਹੀਂ ਸੀ ਕੁਝ। ਜਦੋਂ ਆਪਾਂ ਸੇਵਾ ਤੇ ਵੀ ਇੱਥੇ ਪਹੁੰਚੇ ਸੀਗੇ, ਉਦੋਂ ਵੀ ਮਹਾਰਾਜ ਨੇ ਆਪ ਹੀ ਭੇਜਿਆ ਸੀਗਾ, ਕਿਉਂਕਿ ਕਰੇ ਕਰਾਵੇ ਆਪੇ ਆਪ, ਉਹੀ ਸਭ ਕੁਝ ਕਰਨ ਵਾਲੇ ਹੈ। ਨਾ ਹੀ ਆਪਾਂ ਅੰਮ੍ਰਿਤ ਛਕਣ ਵੇਲੇ ਇੱਦਾਂ ਕੋਈ ਪਹਿਲਾਂ ਸੋਚ ਰੱਖੀ ਸੀ ਕਿ ਆਪਾਂ ਅੰਮ੍ਰਿਤਪਾਨ ਕਰਨਾ ਹੈ। ਇਹ ਤਾਂ ਮਹਾਰਾਜ ਨੇ ਕੋਈ ਬਿੱਧ ਬਣਾਈ ਜਾਂ ਸਾਨੂੰ ਸਾਡਾ ਰੱਬ ਦਾ ਜੋ ਦੂਜਾ ਰੂਪ ਬਣ ਕੇ ਆਏ, ਉਹ ਸਾਡੇ ਲਈ ਡਾਕਟਰ PS Grewal ਸਾਹਿਬ ਜਿਹੜੇ ਵਾਹਿਗੁਰੂ ਉਹ ਖਾਲਸਾ ਹੈ, ਉਹ ਵੀ ਸਾਡੇ ਲਈ ਤੇ ਉਹ ਆਏ, ਉਹਨਾਂ ਨੇ ਆ ਕੇ ਸਾਨੂੰ ਇਸ ਚੀਜ਼ ਤੋਂ ਰੂਬਰੂ ਕਰਾਇਆ ਕਿ ਤੁਹਾਨੂੰ ਬਾਬਾ ਜੀ ਦਾ ਹੁਕਮ ਹੈ ਤੇ ਤੁਸੀਂ ਅੰਮ੍ਰਿਤ ਤੁਹਾਨੂੰ ਸੰਚਾਰ ਕਰਨਾ ਚਾਹੀਦਾ ਹੈ, ਤੇ ਬਸ ਆਪਾਂ ਉਹਨਾਂ ਦੇ ਹੁਕਮ ਤੇ ਤੁਰ ਪਏ।
ਅੱਛਾ, ਤੁਸੀਂ ਉਹਨਾਂ ਨੂੰ ਇੱਥੇ ਮਿਲੇ ਸੀ ਕਿਸਾਨ ਅੰਦੋਲਨ?
ਬਿਲਕੁਲ, ਆਪਾਂ ਇਹ ਕਿਸਾਨੀ ਅੰਦੋਲਨ 'ਚ ਹੀ ਉਹਨਾਂ ਨੂੰ ਮਿਲੇ ਸੀਗੇ ਤੇ ਉਹਨਾਂ ਨੇ ਹੀ ਸਾਨੂੰ ਇਸ ਚੀਜ਼ ਤੋਂ ਰੂਬਰੂ ਕਰਾਇਆ ਕਿ ਤੁਹਾਨੂੰ ਦਸਮ ਪਿਤਾ ਦਾ ਹੁਕਮ ਆਇਆ ਵੀ ਤੁਹਾਨੂੰ ਅੰਮ੍ਰਿਤ ਸੰਚਾਰ ਕਰਨਾ ਚਾਹੀਦਾ ਹੈ।
ਤੁਸੀਂ ਹਿੰਦੂ ਪਰਿਵਾਰ ਤੋਂ ਜ਼ਰੂਰ ਘਰ ਤੋਂ ਪ੍ਰਵਾਨਗੀ ਲਿੱਤੀ ਹੋਣਗੀ, ਘਰਦਿਆਂ ਨੇ ਕੀ ਕਿਹਾ?
ਬਿਲਕੁਲ, ਜਿੱਦਾਂ ਕਿ ਮੈਂ ਹਿੰਦੂ ਪਰਿਵਾਰ ਤੋਂ ਆ ਔਰ ਹਿੰਦੂ ਧਰਮ ਦੇ ਜਿਹੜੇ ਰਕਸ਼ਕ ਸੀਗੇ ਔਰ ਜਿਨ੍ਹਾਂ ਨੇ ਹਿੰਦੂ ਧਰਮ ਕਰਕੇ ਬਲੀਦਾਨ ਦਿੱਤਾ ਸੀ, ਉਹ ਨੌਵੀਂ ਪਾਤਸ਼ਾਹੀ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਸੀ, ਤੇ ਉਹਨਾਂ ਦਾ ਬਲੀਦਾਨ ਸਾਨੂੰ ਕਦੀ ਭੁੱਲਣਾ ਨਹੀਂ ਚਾਹੀਦਾ। ਮੈਂ ਸਾਰੇ ਹਿੰਦੂ ਵੀਰਾਂ ਨੂੰ ਵੀ ਇਹੀ ਕਹੂੰਗੀ ਕਿ ਉਹਨਾਂ ਦਾ ਬਲੀਦਾਨ ਕਦੀ ਵੀ ਨਹੀਂ ਭੁੱਲਣਾ ਚਾਹੀਦਾ। ਤੇ ਜਦੋਂ ਮੈਂ ਆਪਣੀ ਫੈਮਿਲੀ ਨਾਲ ਵੀ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਕਿ ਆਪਾਂ ਬਹੁਤ ਹੀ ਭਾਗਯਸ਼ੀਲ ਹਾਂ ਜੇ ਤੂੰ ਅੰਮ੍ਰਿਤਪਾਨ ਕਰੂੰਗੀ, ਤੇ ਇਹ ਤੋਂ ਵੱਡਾ ਹੋਰ ਕੀ ਹੀ ਹੋ ਸਕਦਾ ਸਾਡੇ ਲਈ।
ਹਾਂਜੀ, ਮੈਂ ਬਾਈ ਨਵਦੀਪ ਨਾਲ ਵੀ ਗੱਲ ਕਰਾਂਗਾ। ਨਵਦੀਪ, ਇਸ ਤੋਂ ਪਹਿਲਾਂ ਤੁਸੀਂ ਕੇਸ ਕਤਲ ਕਰਾ ਰਹੇ ਸੀ, ਹੋ ਸਕਦਾ ਹੈ ਉਸ ਵਕਤ ਮਾਹੌਲ ਇਸ ਤਰ੍ਹਾਂ ਦਾ ਹੋਵੇ ਜਾਂ ਸਾਡੇ ਧਰਮ ਪ੍ਰਚਾਰ ਜਿਹੜੇ ਲੋਕ ਕਰਦੇ ਨੇ ਉਹਨਾਂ ਦਾ ਧਿਆਨ ਨਹੀਂ ਜਾਂਦਾ ਕਿ ਆਪਣੇ ਜਿਹੜੇ ਨੌਜਵਾਨ ਭਟਕ ਚੁੱਕੇ ਉਹਨਾਂ ਨੂੰ ਲਿਆਈਏ। ਤੁਹਾਡੇ 'ਚ ਬਦਲਾਵ ਕਿੱਦਾਂ ਆਇਆ?
ਭਾਜੀ, ਮੈਂ ਪਹਿਲਾਂ ਵੀ ਦੱਸ ਕੇ ਹਟਿਆ ਬਾਈ ਜੀ ਹੁਣਾਂ ਨੂੰ ਜਾਂ ਸਾਰਿਆਂ ਨੂੰ, ਮੈਂ ਇੱਕੋ ਹੀ ਗੱਲ ਕਹਿਣਾ ਵੀ ਸਾਡੇ 'ਚ ਅਸੀਂ ਇੰਨੇ ਜੋਗੇ ਹੈ ਨਹੀਂ ਕਿ ਅਸੀਂ ਕੋਈ ਬਦਲਾਅ ਆਪਣੇ 'ਚ ਜਾਂ ਕਿਸੇ 'ਚ ਵੀ ਲੈ ਕੇ ਆਈਏ। ਸੋ ਕਰੇ ਕਰਾਵੇ ਆਪੇ ਆਪ, ਉਹ ਮਹਾਰਾਜ ਆਪੇ ਹੀ ਬੈਠਾ ਕਰਨ ਵਾਲਾ, ਉਹ ਆਪੇ ਹੀ ਕਰਵਾਈ ਜਾਂਦਾ। ਕੋਈ ਨਾ ਕੋਈ ਬਿਧ ਬਣਦੀ ਆ, ਉਹ ਮਹਾਰਾਜ ਨੇ ਬਣਾਤੀ। ਸਾਡੇ ਪਟਿਆਲੇ ਤੋਂ ਜਿੱਦਾਂ ਇਹਨਾਂ ਨੇ ਦੱਸਿਆ ਵੀ ਬਾਬਾ ਜੀ ਨੇ, ਸੰਤ ਨੇ, ਡਾਕਟਰ ਵੀ ਨੇ, ਡਾਕਟਰ PS Grewal ਸਾਹਿਬ, ਉਹਨਾਂ ਨੇ ਹੁਕਮ ਲਾਇਆ ਵੀ ਜਾਂ ਸੁਨੇਹਾ ਲੈ ਕੇ ਆਇਆ ਵੀ ਦਸਮ ਪਿਤਾ ਦਾ ਹੁਕਮ ਲੱਗ ਗਿਆ ਆ, ਤੁਸੀਂ ਹੁਣ ਅੰਮ੍ਰਿਤਪਾਨ ਕਰ ਲਓ।
ਤੁਹਾਨੂੰ ਲੱਗਦਾ ਕਿ ਤੁਸੀਂ ਕਿਸਾਨ ਅੰਦੋਲਨ ਚ ਆਏ ਹੋ, ਇਸ ਕਰਕੇ ਹੀ ਤੁਹਾਡੇ ਦੇ ਉੱਤੇ ਇਹ ਬਖਸ਼ਿਸ਼ ਹੋਈ ਹੈ?
ਜੀ, ਮੈਨੂੰ ਬਿਲਕੁਲ ਲੱਗਦਾ ਹੈ ਕਿ ਸਾਨੂੰ ਇੱਥੇ ਲਿਆਉਣ ਵਾਲਾ ਵੀ ਦਸਮ ਪਿਤਾ ਆ, ਸਾਡੇ ਤੇ ਇਹ ਬਖਸ਼ਿਸ਼ ਕਰਨ ਵਾਲਾ ਵੀ ਦਸਮ ਪਿਤਾ ਆ, ਸਾਡੇ ਤੋਂ ਸੇਵਾ ਕਰਵਾਉਣ ਵਾਲਾ ਵੀ ਦਸਮ ਪਿਤਾ ਆ। ਸੋ ਅਸੀਂ ਤਾਂ ਇੱਕ ਪੈਰਾਂ ਦੀ ਧੂੜ ਕਹਿ ਲਓ, ਜਾਂ ਸਾਡੀ ਤਾਂ ਔਕਾਤ ਹੀ ਕੁਛ ਨਹੀਂ ਹੈ ਨਾ, ਪੈਰ 'ਤੇ ਲੱਗੀ ਧੂੜ ਜਿੰਨੀ ਔਕਾਤ ਆ ਸਾਡੀ। ਉਹ ਦਸਮ ਪਿਤਾ ਸਭ ਕੁਛ ਕਰਵਾਈ ਜਾਂਦਾ, ਅਸੀਂ ਕੁਛ ਨਹੀਂ ਹੈਗੇ।
ਅੰਮ੍ਰਿਤ ਪਾਨ ਤੋਂ ਪਹਿਲਾਂ ਵੀ ਬੜੀਆਂ ਹੋ ਸਕਦੀਆਂ ਗਲਤੀਆਂ ਹੋਈਆਂ ਹੋਣਗੀਆਂ, ਗਲਤੀਆਂ ਹੋਈਆਂ ਵੀ ਨੇ, ਤੇ ਉਸ ਤੋਂ ਬਾਅਦ ਤੁਸੀਂ ਹੁਣ ਕਿਸ ਤਰ੍ਹਾਂ ਮਰਿਆਦਾ ਨੂੰ ਕਰ ਰਹੇ ਹੋ? ਪਹਿਲਾਂ ਵੀ ਜ਼ਰੂਰ ਦੱਸੋ, ਕਿਉਂਕਿ ਦਰਸ਼ਕਾਂ ਨੇ ਵਿੱਚ ਕਮੈਂਟ ਬਹੁਤ ਕਰਨੇ ਨੇ ਕਿ ਜੀ ਪਹਿਲਾਂ ਇਹ ਹੋਇਆ, ਕਿਉਂਕਿ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਕਿ ਬਦਲਾਵ ਜਦੋਂ ਆਉਂਦਾ ਤੇ ਬਦਲਾਵ ਤੋਂ ਬਾਅਦ ਅਗਰ ਕੋਈ ਗਲਤੀ ਕਰਦਾ ਉਸ ਨੂੰ ਗਲਤੀ ਕਿਹਾ ਜਾ ਸਕਦਾ। ਤੁਸੀਂ ਕੀ ਕਹਿਣਾ ਚਾਹੁੰਦੇ?
ਬਿਲਕੁਲ, ਬਦਲਾਵ ਤੋਂ ਬਾਅਦ ਜੇ ਕੋਈ ਗਲਤੀ ਕਰਦਾ ਉਹ ਗੁਨਾਹ ਹੁੰਦਾ, ਤੇ ਬਦਲਾਵ ਤੋਂ ਪਹਿਲਾਂ ਜਿਹੜੀਆਂ ਗਲਤੀਆਂ ਸੀ ਉਹ ਗਲਤੀਆਂ ਸੀ। ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਚੰਗਾ ਸੀਗਾ, ਮੈਂ ਸ਼ੁਰੂ ਤੋਂ ਹੀ ਇੱਦਾਂ ਗੁਰਸਿੱਖ ਸੀਗਾ ਜਾਂ ਮੈਂ ਬਹੁਤ ਚੰਗੇ ਕੰਮ ਕੀਤੇ, ਕੋਈ ਨਹੀਂ। ਮੈਂ ਤਾਂ ਕਹਿੰਦਾ ਮੈਂ ਪਾਪੀ ਸੀਗਾ ਤੇ ਮੇਰੇ ਕੋਲ ਵੱਡਾ ਕੋਈ ਪਾਪੀ ਨਹੀਂ ਹੋਣਾ। ਹੁਣ ਵੀ ਮੈਂ ਮਹਾਰਾਜ ਨੂੰ ਇਹੀ ਕਹਿੰਦਾ ਵੀ ਮਹਾਰਾਜ ਜੀ, ਮੈਂ ਜਿੰਨੇ ਪਾਪ ਕਰ ਲਏ ਮੇਰੀਆਂ ਭੁੱਲਾਂ ਬਖਸ਼ਾ ਦਿਓ, ਮੇਰੇ ਤੋਂ ਗਲਤੀਆਂ ਜੋ ਹੋਈਆਂ ਮੇਰੇ ਵੀ ਗਲਤੀਆਂ ਸਾਰੀਆਂ ਬਖਸ਼ਾ ਦਿਓ। ਅੱਗੇ ਮੈਂ ਅਗਲੀ ਮੇਰੀ ਜ਼ਿੰਦਗੀ ਹੈ ਨਾ, ਮੈਂ ਚੰਗੇ ਕੰਮ ਹੀ ਕਰਾਂ ਤੇ ਤੁਹਾਡੀ ਸੇਵਾ 'ਚ ਲੱਗਿਆ ਰਵਾਂ।
ਗੁਰੂ ਦੇ ਸਿੰਘ ਬਣ ਚੁੱਕੇ ਹੋ, ਗੁਰੂ ਦੇ ਸਿੰਘ ਲਈ ਰਹਿਤ ਮਰਿਆਦਾ, ਹੁਣ ਮਰਿਆਦਾ ਦਾ ਪਾਲਣ ਕਿਸ ਤਰ੍ਹਾਂ ਚੱਲ ਰਿਹਾ?
ਬਿਲਕੁਲ ਜੀ, ਮੈਂ ਉਹ ਬੰਦਾ ਆ ਜਿਹੜਾ ਰਾਤ ਨੂੰ 1, 2, 3 ਵਜੇ ਤੱਕ ਸੌਂਦਾ ਸੀਗਾ ਤਾਂ ਅਗਲੇ ਦਿਨ ਦੁਪਹਿਰ 1, 2, 3 ਵਜੇ ਤੱਕ ਉੱਠਦਾ ਸੀਗਾ। ਤੇ ਮਹਾਰਾਜ ਨੇ ਕਿਰਪਾ ਕੀਤੀ ਹੈ, ਜਦੋਂ ਦੇ ਧਰਨੇ 'ਚ ਆਏ ਆ ਸਮੇਂ ਸਿਰ ਉੱਠਦੇ ਆ ਤਾਂ ਟਾਈਮ ਨਾਲ ਸੌਂਦੇ ਆ, ਜ਼ਿਆਦਾ ਕੋਈ ਨੀਂਦ ਵੀ ਹੈ ਨਹੀਂ, 4-5 ਘੰਟੇ ਸੌਂ ਕੇ ਫਤਿਹ ਆ ਬਸ। ਇੰਨੀ ਕੁ ਨੀਂਦ ਰਹਿ ਗਈ ਆ, ਇੰਨੀ ਕੁ ਨੀਂਦ ਪੂਰੀ ਕਰਕੇ ਸਾਰਾ ਦਿਨ ਆਪਾਂ ਦੌੜੇ ਫਿਰੀਦਾ, ਸ਼ਾਮ ਨੂੰ ਫਿਰ ਰਾਤ ਨੂੰ ਆਪਣਾ ਕੰਮ ਨਿਪਟਾ ਕੇ ਸੇਵਾ ਜਿੰਨੀ ਕਰਨੀ ਹੁੰਦੀ ਆ, ਜਾਂ ਜਦੋਂ ਸੰਗਤ ਦਾ ਹੁਕਮ ਲੱਗਦਾ ਵੀ ਸੌਂ ਜਾਈਏ, ਰੈਸਟ ਕਰ ਲਈਏ, ਉਦੋਂ ਸੌਂ ਜਾਈਦਾ, ਸਵੇਰੇ ਫਿਰ ਜਲਦੀ ਉੱਠ ਕੇ ਆਪਣੇ ਨਿਤਨੇਮ ਕਰੀਦਾ ਹੈ ਜੀ।
ਪਰਿਵਾਰ ਤੇ ਰਿਸ਼ਤੇਦਾਰਾਂ ਦਾ ਕੀ ਸਭ ਤੋਂ ਪਹਿਲਾਂ ਰਿਐਕਸ਼ਨ ਆਇਆ?
ਪਰਿਵਾਰ ਤੇ ਰਿਸ਼ਤੇਦਾਰਾਂ ਦਾ ਅਸਲ 'ਚ ਮੈਂ ਦੱਸਣਾ ਚਾਹੁੰਦਾ, ਮੇਰਾ ਇਹ ਧਰਨਾ ਹੀ ਮੇਰਾ ਪਰਿਵਾਰ ਆ ਤੇ ਇਹੀ ਮੇਰੇ ਰਿਸ਼ਤੇਦਾਰ ਆ। ਤਾਂ ਰਿਸ਼ਤੇਦਾਰਾਂ 'ਚ ਮੇਰੀ ਮਾਸੀ ਜੀ ਨਾਲ ਗੱਲ ਹੋਈ ਸੀਗੀ ਤੇ ਉਹ ਵੀ ਅਮੈਰੀਕਾ 'ਚ ਹੀ ਨੇ, ਉਹਨਾਂ ਨਾਲ ਸਿਰਫ ਉਹਨਾਂ ਨਾਲ ਹੀ ਉਹਨਾਂ ਦਾ ਹੀ ਮੈਨੂੰ ਫੋਨ ਆਇਆ, ਹੋਰ ਕਿਸੇ ਦਾ ਤਾਂ ਕੋਈ ਫੋਨ ਨਹੀਂ ਆਇਆ। ਤੇ ਮੇਰਾ ਪਰਿਵਾਰ ਨਾਲ ਵੀ ਮੇਰਾ ਕੋਈ ਇੰਨਾ ਕੋਈ ਗੱਲ ਹੋਈ ਨਹੀਂ। ਆਪਾਂ ਬਾਅਦ ਚੋਂ ਗੱਲ ਕਰਦੇ।
ਕੋਈ ਸੌਰੀ ਸੌਰੀ, ਕੋਈ ਨਹੀਂ। ਭੈਣ ਜੀ, ਭਾਜੀ ਤਾਂ ਭਾਵੁਕ ਹੋ ਗਏ ਨੇ, ਬਾਈ ਜੀ ਤਾਂ ਪਰਿਵਾਰ ਦੀ ਗੱਲ ਕੀਤੀ, ਤੇ ਮੈਂ ਚਾਹੁੰਦਾ ਕਿ ਕਿਸ ਤਰ੍ਹਾਂ ਹੁਣ ਪੁੱਛਣਾ ਚਾਹੁੰਦੇ ਅਸੀਂ ਇਹਨਾਂ ਨੂੰ ਕਿ ਕਿਸ ਤਰ੍ਹਾਂ ਲੋਕਾਂ ਦੇ ਦੇਖਣ ਦੇ ਵਿੱਚ ਬਦਲਾਵ ਕਿੰਨਾ ਕੁ ਆਇਆ?
ਜੀ, ਮੈਂ ਦੱਸਣਾ ਚਾਹੂੰਗੀ, ਪਹਿਲਾਂ ਤਾਂ ਜੋ ਭਾਵੁਕ ਹੋਏ ਉਹ ਪਿਛਲੇ 3 ਸਾਲਾਂ ਤੋਂ ਡਿਪਰੈਸ਼ਨ ਦੇ ਸ਼ਿਕਾਰ ਸੀਗੇ ਔਰ ਡਿਪਰੈਸ਼ਨ ਦੀ ਮੈਡੀਸਿਨ ਵੀ ਖਾ ਰਹੇ ਸੀਗੇ, ਤੇ ਇੱਥੇ ਆ ਕੇ ਜਦੋਂ ਸੰਗਤਾਂ ਦਾ ਪਿਆਰ ਮਿਲਿਆ ਔਰ ਸਤਿਕਾਰ ਮਿਲਿਆ ਤੇ ਉਹ ਉਹਨਾਂ ਦੀਆਂ ਉਹ ਦਵਾਈਆਂ ਵੀ ਬੰਦ ਹੋ ਗਈਆਂ। ਪਹਿਲਾਂ ਉਹ ਸੋ ਵੀ ਨਹੀਂ ਪਾਉਂਦੇ ਸੀ, ਜਿੱਦਾਂ ਕਿ ਉਹਨਾਂ ਨੇ ਦੱਸਿਆ। ਇੱਥੇ ਆ ਕੇ ਹੁਣ ਉਹਨਾਂ ਨੂੰ ਉਹ ਸਕੂਨ, ਉਹ ਨੀਂਦ ਵੀ ਮਿਲਦੀ ਹੈ। ਸੋ ਫੈਮਿਲੀ ਜੋ ਉਹਨਾਂ ਦੀ ਫੈਮਿਲੀ ਵੱਲੋਂ ਉਹਨਾਂ ਨੂੰ ਸ਼ਾਇਦ ਉਨੀ ਸਪੋਰਟ ਨਹੀਂ ਮਿਲਦੀ, ਪਰ ਚਲੋ ਮੈਂ ਇਹ ਕਹੂੰਗੀ ਹੁਣ ਤਾਂ ਉਹਨਾਂ ਦੀ ਫੈਮਿਲੀ ਬਦਲ ਗਈ ਹੈ ਸਾਰੀ। ਜਿੱਦਾਂ ਕਿ ਬਿਲਕੁਲ, ਹੁਣ ਤਾਂ ਬਿਲਕੁਲ ਖਾਲਸਾ ਪੰਥ ਉਹਨਾਂ ਦਾ ਪਰਿਵਾਰ ਹੈ ਤੇ ਉਹਨਾਂ ਦੇ ਨਾਲ ਆ, ਤੇ ਉਹਨਾਂ ਨੂੰ ਇੱਦਾਂ ਭਾਵੁਕ ਹੋਣਾ ਵੀ ਨਹੀਂ ਚਾਹੀਦਾ, ਉਹ ਨਾ ਹੀ ਇੱਦਾਂ ਘਬਰਾਉਣਾ ਚਾਹੀਦਾ ਹੈ।
ਹੁਣ ਤਾਂ ਪੂਰਾ ਖਾਲਸਾ ਪੰਥ ਉਹਨਾਂ ਦਾ ਪਰਿਵਾਰ ਹੈ। ਨਹੀਂ, ਬਿਲਕੁਲ, ਚਲੋ ਕੋਈ ਨਹੀਂ, ਇਨਸਾਨ ਇਨਸਾਨ ਭਾਵੁਕ ਹੋ ਜਾਂਦਾ ਹੈ। ਅੱਗੇ ਜਿਵੇਂ ਤੁਸੀਂ ਗੱਲ ਮੈਂ ਹੁਣੇ ਸੁਣ ਰਿਹਾ ਸੀਗਾ, ਜਦੋਂ ਕਿਤੇ ਕੋਈ ਸਿੰਘ ਖੜਾ ਹੁੰਦਾ ਸੀ, ਸਿੱਖ ਖੜਾ ਹੁੰਦਾ ਸੀ, ਤੇ ਦੂਜੇ ਆਪਣੇ ਨੂੰ ਸਿਕਿਉਰ ਸਮਝਦੇ ਸੀ। ਹੁਣ ਤੁਸੀਂ ਇੱਕ ਸਿੰਘ ਨਹੀਂ ਬਣ ਚੁੱਕੇ ਹੋ, ਹਿਨਾ ਕੌਰ ਖਾਲਸਾ ਬਣ ਚੁੱਕੇ ਹੋ, ਤੁਹਾਡੇ ਅੰਦਰ ਉਹ ਫੀਲਿੰਗ ਆ ਰਹੀ ਹੈ?
ਬਿਲਕੁਲ, ਮਨ ਦੇ ਵਿੱਚ ਉਹ ਪੂਰਾ ਕੌਨਫੀਡੈਂਸ ਔਰ ਉਹ ਪੂਰਾ ਜਿੱਦਾਂ ਕਿ ਆਪਾਂ ਸਿੱਖ ਨੂੰ ਦੇਖ ਕੇ ਸਾਨੂੰ ਸੇਫ ਫੀਲ ਹੁੰਦਾ ਸੀ, ਹੁਣ ਅਸੀਂ ਖੁਦ ਗੁਰਸਿੱਖ ਸੱਜ ਗਏ ਹਾਂ ਤੇ ਹੁਣ ਆਪਣੇ ਆਪ 'ਚ ਵੀ ਬਹੁਤ ਸੇਫ ਫੀਲ ਕਰਦੇ, ਇੱਦਾਂ ਲੱਗਦਾ ਕਿ ਦਸਮ ਪਿਤਾ ਸਾਡੇ ਨਾਲ ਨੇ।
ਬਾਈ ਜੀ ਹੁਣੇ ਮੈਂ ਦੇਖਿਆ ਅਨਾਉਂਸ ਕਰ ਰਹੇ ਸੀ, ਲੋਕਾਂ ਨੂੰ ਪ੍ਰੇਰਿਤ ਕਰ ਰਹੇ ਸੀ ਸਿੰਘ ਸੱਜਣ ਲਈ, ਕਿਸ ਤਰ੍ਹਾਂ ਦਾ ਫੀਲ ਹੋ ਰਿਹਾ ਸੀ?
ਬਹੁਤ ਜ਼ਿਆਦਾ ਵਧੀਆ, ਔਰ ਮੈਂ ਬਹੁਤ ਖੁਸ਼ਨਸੀਬ ਸਮਝਦੀ ਹਾਂ ਕਿ ਇੱਦਾਂ ਦੇ ਜਿਹੜੇ ਮੇਰੇ ਗੁਰਸਿੱਖ ਨੇ ਉਹ ਮੇਰੇ ਦੋਸਤ ਨੇ, ਜਿਹੜੇ ਦੁਨੀਆ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਸਾਨੂੰ ਸਾਰਿਆਂ ਨੂੰ ਗੁਰਸਿੱਖ ਸਜਣਾ ਚਾਹੀਦਾ। ਔਰ ਮੈਂ ਸਾਰੇ ਪੰਜਾਬੀਆਂ ਨੂੰ ਔਰ ਪੂਰੇ Punjab ਨੂੰ ਇਹੀ ਬੇਨਤੀ ਕਰਨਾ ਚਾਹੁੰਦੀ ਹਾਂ, ਔਰ ਮੈਂ ਮਹਾਰਾਜ ਅੱਗੇ ਵੀ ਇਹੀ ਅਰਦਾਸ ਕਰਦੀ ਹਾਂ ਕਿ ਮਹਾਰਾਜ ਸਾਰਿਆਂ ਨੂੰ ਇੰਨੀ ਸਮੱਤ ਬਖਸ਼ਿਓ ਕਿ ਸਾਰੇ ਗੁਰਸਿੱਖ ਸਜਣ, ਕਿਉਂਕਿ ਜਿਹੜੀ ਆਪਣੇ ਆਪ ਨਾਲ ਲੜਾਈ ਆਪਾਂ ਜਦੋਂ ਜਿੱਤਾਂਗੇ ਤਾਂ ਹੀ ਆਪਾਂ ਇਹਨਾਂ ਸਰਕਾਰਾਂ ਨਾਲ ਲੜਾਈ ਜਿੱਤ ਪਾਵਾਂਗੇ।
ਜੀ, ਬਹੁਤ ਬਹੁਤ ਧੰਨਵਾਦ। ਮੈਂ ਇੱਕ ਵਾਰੀ ਵੀਰ ਨੂੰ ਫਿਰ ਮਿਲਾਂਗਾ, ਵੀਰ ਨੂੰ ਕਵਾਂਗਾ ਮੇਰਾ ਵੀਰ ਹੁਣ ਪਰਿਵਾਰ ਉਹਦਾ ਪੂਰਾ ਖਾਲਸਾ ਹੈ।
ਬਿਲਕੁਲ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਡਾ ਹੁਣ ਪੂਰਾ ਪਰਿਵਾਰ ਜਿਹੜਾ ਖਾਲਸਾ ਪੰਥ ਤੁਹਾਡਾ ਪਰਿਵਾਰ ਬਣ ਚੁੱਕਿਆ, ਇਸ ਕਰਕੇ ਭਾਵੁਕ ਹੋਣ ਦੀ ਜ਼ਰੂਰਤ ਨਹੀਂ। ਤੁਸੀਂ ਜਿਹੜਾ ਕਦਮ ਚੱਕਿਆ ਇਹ ਉਹਨਾਂ ਲੋਕਾਂ ਲਈ ਪ੍ਰੇਰਣਾ ਹੈ ਜਿਨ੍ਹਾਂ ਨੇ ਕੇਸ ਕਤਲ ਕਰਾ ਰਹੇ ਨੇ, ਗੁਰੂ ਤੋਂ ਦੂਰ ਹੋ ਚੁੱਕੇ ਨੇ, ਗੁਰੂ ਦੇ ਲੜ ਲੱਗਣਾ ਚਾਹੁੰਦੇ ਆ। ਇਹ ਦੋਨੇ ਇੱਕ ਜੋੜੀ ਜਿਹੜੀ ਅੱਜ ਇਹ ਕਿਸਾਨ ਅੰਦੋਲਨ ਦਾ ਇੱਕ ਪ੍ਰੇਰਣਾ ਸਰੋਤ ਬਣ ਕੇ ਆਈ ਹੈ ਉਹਨਾਂ ਲੋਕਾਂ ਲਈ ਜਿਹੜੇ ਗੁਰੂ ਤੋਂ ਬੇਮੁਖ ਹੋ ਚੁੱਕੇ ਨੇ। ਕੈਮਰਾਮੈਨ ਪ੍ਰਥਮ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਸ਼ੰਭੂ।